ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਆਪਣਾ ਨਾਮ ਕੀ ਹੈ ਜੀ?
ਬਾਬਾ ਕਰਨੈਲ ਸਿੰਘ ਲਹਿਰਾ ਗਾਗਾ ਜੀ, ਜ਼ਿਲ੍ਹਾ ਸੰਗਰੂਰ, ਮਾਲਵਾ ਖੇਤਰ ਤੋਂ। ਇੱਥੇ ਅਸੀਂ ਤਕਰੀਬਨ ਪਿਛਲੇ 20 ਸਾਲਾਂ ਤੋਂ ਲੈ ਕੇ ਆ ਰਹੇ ਹਾਂ। ਸੰਗਤ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਦਰਬਾਰ ਦੇ ਉੱਤੇ ਨਤਮਸਤਕ ਹੁੰਦੀ ਹੈ, ਆਪਣੀ ਜੋ ਵੀ ਮਨੋ ਇੱਛਾ ਹੈ ਪੂਰੀ ਕਰਦੀ ਹੈ। 1515 ਈਸਵੀ ਤੋਂ ਲੈ ਕੇ ਜੋ ਗੰਗਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਖੱਬੇ ਪੈਰ ਦੇ ਅੰਗੂਠੇ ਦੇ ਨਾਲ ਚਲਾਈ ਹੈ, ਅੱਜ ਸਾਰਾ media, print media, electronic media, ਸਾਰੇ ਆ ਕੇ ਇਹ ਗੱਲ ਦੇਖਦੇ ਆ ਵੀ ਉਹ ਅੱਜ ਵੀ ਨਿਰੰਤਰ ਚੱਲ ਰਹੀ ਹੈ। ਜਿੰਨਾ ਆਪਾਂ ਕਹਿ ਲਈਏ ਵੀ ਇੱਕ ਸਬਮਰਸੀਬਲ ਜਿੰਨਾ ਪਾਣੀ ਹੈ, ਤਕਰੀਬਨ 500 ਸਾਲ ਪਹਿਲਾਂ ਜੋ ਗੁਰੂ ਰਵਿਦਾਸ ਮਹਾਰਾਜ ਜੀ ਨੇ ਪ੍ਰਗਟ ਕੀਤਾ ਸੀ, ਅੱਜ ਵੀ ਚੱਲ ਰਿਹਾ। ਤੇ ਉਹ ਜੇ ਇੰਨਾ ਪਾਣੀ ਆਪਾਂ ਕਈ ਵਾਰ ਕਿਸੇ ਗਲੀ 'ਚ ਛੱਡ ਦਈਏ ਤਾਂ ਗਲੀ ਜਲਥਲ ਹੋ ਜਾਂਦੀ ਹੈ, ਪਰ ਇੱਥੇ ਦੇਖਣ ਨੂੰ ਮਿਲਦਾ ਵੀ ਜਿੱਥੇ ਤੱਕ ਇਹ ਪਾਣੀ ਜਾ ਰਿਹਾ, ਉੱਥੇ ਤੱਕ ਹੀ ਸਮੇਟ ਹੋ ਜਾਂਦਾ, ਅੱਗੇ ਨਹੀਂ ਜਾ ਰਿਹਾ। ਤੇ ਇਹ ਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਕ ਚਮਤਕਾਰ ਹੈ, ਇੱਕ ਕਰਿਸ਼ਮਾ ਹੈ।
ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਇੱਥੇ ਸੰਗਤ ਨੂੰ ਇਹੀ ਕਹਿਣਾ ਚਾਹਾਂਗੇ ਵੀ ਜਿੱਥੇ ਅਸੀਂ ਦੂਰ ਦੂਰ ਜਾਂਦੇ ਹਾਂ ਆਪਣੀਆਂ ਮਨੋ ਇੱਛਾਵਾਂ ਪੂਰੀਆਂ ਕਰਨ, ਉੱਥੇ ਇੱਕ ਵਾਰ ਸੰਗਤ ਇਸ ਧਰਤੀ ਦੇ ਉੱਤੇ ਖੁਰਾਲਗੜ੍ਹ ਸਾਹਿਬ ਚਰਨ ਛੋਹ ਗੰਗਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਇੱਥੇ ਆ ਕੇ ਦੇਖੇ। ਦੁਖੀਆਂ ਦੇ ਦੁੱਖ ਨੇ ਜਿਹੜੇ ਉਹ ਦੂਰ ਹੋ ਰਹੇ ਨੇਗੇ, ਰੋਗੀਆਂ ਦੇ ਰੋਗ ਕੱਟੇ ਜਾ ਰਹੇ ਹੈਗੇ। ਇਹ ਧਰਤੀ ਭਾਗਾਂ ਵਾਲੀ ਹੈ, ਕਰਮਾਂ ਵਾਲੀ ਹੈ, ਜਿੱਥੇ ਜਿਹੜੀ ਇਸ ਧਰਤੀ ਨੂੰ ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਵੱਲੋਂ ਜਿਹੜਾ ਗਾ ਉਹ ਚਲਾਇਆ ਜਾ ਰਿਹਾ ਹੈਗਾ। ਤਕਰੀਬਨ ਅਗਲਾ ਸਾਲ ਜਿਹੜਾ ਗਾ 2026 ਜਿਹੜਾ ਆ ਰਿਹਾ, 1926 ਦੇ ਵਿੱਚ ਆਲ ਇੰਡੀਆ ਆਦਿ ਧਰਮ ਮਿਸ਼ਨ ਦੀ ਜਿਹੜੀ ਸਥਾਪਨਾ ਹੋਈ ਸੀਗੀ ਤੇ 100 ਸਾਲਾ ਜਿਹੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਦੇ ਵੱਲੋਂ ਮਨਾਇਆ ਜਾਵੇਗਾ। ਦੇਸ਼ ਵਿਦੇਸ਼ ਦੀਆਂ ਸੰਗਤਾਂ, ਬਾਹਰਲੀਆਂ ਦੇਸ਼ ਦੀਆਂ ਸੰਗਤਾਂ ਜਾਂ ਆਪਾਂ ਕਹਿ ਲਈਏ ਅਦਰ ਸਟੇਟਾਂ ਦੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਆਉਂਦੀਆਂ ਰਹਿੰਦੀਆਂ ਨੇ ਸਮੇਂ-ਸਮੇਂ ਤੇ, ਤੇ ਆਪਣੀਆਂ ਮਨੋਕਾਮਨਾ ਇੱਛਾਵਾਂ ਜਿਹੜੀਆਂ ਉਹ ਪੂਰੀਆਂ ਕਰਦੀਆਂ ਰਹਿੰਦੀਆਂ ਨੇਗੀਆਂ। ਅਸੀਂ ਸੰਗਤ ਨੂੰ ਇਹੀ ਬੇਨਤੀ ਕਰਾਂਗੇ ਵੀ ਜਿੱਥੇ ਵੀ ਤੁਸੀਂ ਜੁੜੇ ਹੋ, ਜਿਸ ਧਰਮ ਨਾਲ ਜੁੜੇ ਹੋ, ਜਿਸ ਮਿਸ਼ਨ ਨਾਲ ਜੁੜੇ ਹੋ, ਤੁਹਾਨੂੰ ਮੁਬਾਰਕ ਹੋਵੇ, ਵਧੀਆ ਗੱਲ ਹੈ। ਪਰ ਇੱਕ ਗੱਲ ਅੰਤ ਵੇਲੇ ਜ਼ਰੂਰ ਕਹਾਂਗੇ ਕਿ ਹੋਰ ਕਿਸੇ ਤੇ ਡੁੱਲਿਓ ਨਾ, ਆਪਣੇ ਪਿਓ ਗੁਰੂ ਰਵਿਦਾਸ ਨੂੰ ਭੁੱਲਿਓ ਨਾ। ਸਾਡਾ ਪਿਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ। ਕੱਲ੍ਹ ਤੱਕ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ? ਇਹ ਕਿਰਪਾ ਗੁਰੂ ਰਵਿਦਾਸ ਦੀ ਹੈ, ਚਾਰ ਬੰਦਿਆਂ 'ਚ ਬੈਠਣ ਜੋਗਾ ਹੋ ਗਿਆ। ਇਹ ਉਹਨਾਂ ਦੀ ਕਿਰਪਾ ਸਦਕਾ, ਬਾਬਾ ਸਾਹਿਬ ਦੀ ਕਿਰਪਾ ਸਦਕਾ ਇਹ ਸਾਰਾ ਕੁਝ ਹੋ ਰਿਹਾ। ਸੋ ਇਹ ਧਰਤੀ ਜਿਹੜੀ ਹੈ, ਇਹ ਬੜੀ ਹੀ ਕਰਿਸ਼ਮੇ ਵਾਲੀ ਧਰਤੀ ਹੈ। ਇੱਥੇ ਵੱਡੇ ਵੱਡੇ ਲੋਕ ਆਉਂਦੇ ਨੇ ਆਪਣੀਆਂ ਮਨੋਕਾਮਨਾ ਲੈ ਕੇ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਫਿਰ ਦੁਬਾਰੇ ਫੇਰ ਉਹ ਵੱਡੀਆਂ ਗਿਣਤੀ ਦੇ ਸੰਗਤਾਂ ਜਿਹੜੀਆਂ ਆਉਂਦੀਆਂ ਨੇਗੀਆਂ। ਹਰ ਜੇਠਾ ਐਤਵਾਰ ਜਿਹੜਾ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਜਿਹੜੀ ਹੈ ਨਤਮਸਤਕ ਹੁੰਦੀ ਹੈ। ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਜਿੰਨੇ ਵੀ ਆਉਂਦੇ ਆ, ਉਹਨਾਂ ਦਾ, ਸਾਰੇ ਮੀਡੀਆ ਵਾਲਿਆਂ ਦਾ ਇੱਥੇ ਸਵਾਗਤ ਹੁੰਦਾਗਾ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ, ਉਹਨਾਂ ਨੂੰ ਜੀਓ ਆਇਆਂ ਆਖਿਆ ਜਾਂਦਾ ਜੀ।